ਮੇਰੇ ਪਿੰਡ ਦੀ ਉਹ ਨਹਿਰ ਨੂੰ ਸੁਨੇਹਾ ਦੇ ਦਿਓ, ਮੇਰੇ ਪਿੰਡ ਦੀ ਉਹ ਨਹਿਰ ਨੂੰ ਸੁਨੇਹਾ ਦੇ ਦਿਓ। ਨੀ ਮੈਂ ਫੇਰ ਤਾਰੀ ਲਾਊਂ ਸਿਵਿਆਂ 'ਚ ਸੜ ਕੇ, ਨੀ ਮੈਂ ਕੁੱਜੇ ਵਿੱਚ ਆਊਂਗਾ ਸਵਾ ਬਣ ਕੇ, ਨੀ ਮੈਂ ਕੁੱਜੇ ਵਿੱਚ ਆਊਂਗਾ ਸਵਾ ਬਣ ਕੇ। ਮੈਥੋਂ ਮਰਿਆ ਨੀ ਜਾਣਾ ਇਹਨਾਂ ਤਾਨਿਆਂ ਦੇ ਵਿੱਚ, ਇਹ ਬੇਗਾਨਿਆਂ ਦੇ ਵਿੱਚ, ਇਹ ਮੈਖਾਨਿਆਂ ਦੇ ਵਿੱਚ। ਮੈਨੂੰ ਚੈਨ ਮਿਲੂ ਮੇਰੇ ਪਿੰਡ ਪਿੱਪਲਾਂ ਦੇ ਥੱਲੇ, ਪੱਤੇ ਲੋਰੀਆਂ ਸੁਣਾਉਂਦੇ ਜਦੋਂ ਠੰਡੀ ਹਵਾ ਚੱਲੇ। ਮੇਰੇ ਪਿੰਡ ਦੀ ਉਹ ਪੌਣ ਨੂੰ ਸੁਨੇਹਾ ਦੇ ਦਿਓ, ਮੈਨੂੰ ਲੋਰੀਆਂ ਸੁਣਾਵੇ ਕਿਤੇ ਮਾਂ ਬਣ ਕੇ। ਨੀ ਮੈਂ ਕੁੱਜੇ ਵਿੱਚ ਆਊਂਗਾ ਸਵਾ ਬਣ ਕੇ, ਨੀ ਮੈਂ ਕੁੱਜੇ ਵਿੱਚ ਆਊਂਗਾ ਸਵਾ ਬਣ ਕੇ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਪੀਬੀਸੀ ਦੇ ਨਾਲ ਤੇ ਮੈਂ ਹਾਂ ਹਰਜਿੰਦਰ ਸਿੰਘ ਢਿੱਲੋਂ। ਇਸ ਵਕਤ ਅਸੀਂ ਇੱਕ ਬੇਹੱਦ ਖਾਸ ਜਿਹੜੀ ਕਿ ਮੰਦਭਾਗੀ ਖਬਰ ਕਰਨ ਲੱਗੇ ਹਾਂ। ਇਸ ਖਬਰ ਦਾ ਮੰਤਵ ਕੀ ਆ, ਇਸ ਖਬਰ ਦਾ ਮਹੱਤਵ ਕੀ ਆ, ਇਹ ਖਬਰ ਅਸੀਂ ਜਿਹੜੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਇਹ ਖਬਰ ਬੜੀ ਅਫਸੋਸੇ ਮਨ ਦੇ ਨਾਲ ਕਰ ਰਹੇ ਹਾਂ, ਕਿਉਂਕਿ ਅੱਜ ਪਿੰਡ ਗਿੱਦੜਪਿੰਡੀ ਲੋਹੀਆਂ ਖਾਸ ਦੇ ਨੇੜੇ ਪੈ ਜਾਂਦੀ ਹੈ ਇਹ। ਜੇਕਰ ਆਪਾਂ ਇੱਥੋਂ ਦੇਖੀਏ ਤਾਂ ਮਖੂ ਨੇੜੇ ਆ ਕਸਬਾ ਜਿਹੜਾ, ਹਰੀਕੇ ਪੱਤਣ ਨੇੜੇ ਆ, ਸੁਲਤਾਨਪੁਰ ਲੋਧੀ ਨੇੜੇ ਆ, ਤੇ ਇਹ ਪਿੰਡ ਉਹਨਾਂ ਸਾਰੇ ਕਸਬਿਆਂ ਦੇ ਵਿਚਕਾਰ ਆ ਜਾਂਦਾ ਗਿੱਦੜਪਿੰਡੀ। ਪੰਜਾਬ ਦੇ ਪੁੱਤ ਘਰਾਂ ਚੋਂ ਨਿਕਲੇ ਰੋਜੀ ਰੋਟੀ ਕਮਾਉਣ ਦੇ ਲਈ, ਪੰਜਾਬ ਦੇ ਘਰਾਂ ਦੇ ਘਰ ਖਾਲੀ ਹੋਏ, ਦੁਆਬਾ ਏਰੀਆ ਫੋਰਨ ਕੰਟਰੀਆਂ ਖਾ ਗਈਆਂ। ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਹੌਲੀ ਹੌਲੀ ਮਾਝੇ ਵੱਲ ਵਧਿਆ ਰੁਝਾਨ, ਫਿਰ ਮਾਲਵੇ ਵੱਲ ਵਧਿਆ ਰੁਝਾਨ, ਤੇ ਮਾਲਵੇ ਦਾ ਇੱਕ ਪਿੰਡ ਗਿੱਦੜਪਿੰਡੀ ਆ, ਜਿਸ ਗਿੱਦੜਪਿੰਡੀ ਦੇ ਵਿੱਚ ਅਸੀਂ ਅੱਜ ਪਹੁੰਚੇ ਹਾਂ। ਇੱਥੋਂ ਦਾ ਇੱਕ ਨੌਜਵਾਨ ਗੁਰਵੰਸ਼ਦੀਪ ਸਿੰਘ, ਜਿਹੜਾ ਕਿ ਆਪਣੇ ਘਰ ਦੇ ਗੁਜ਼ਾਰੇ ਦੇ ਲਈ, ਰੋਜੀ ਰੋਟੀ ਕਮਾਉਣ ਦੇ ਲਈ ਇੰਗਲੈਂਡ ਦੀ ਧਰਤੀ ਤੇ ਪਹੁੰਚਦਾ। ਇੰਗਲੈਂਡ ਦੀ ਧਰਤੀ ਤੇ ਪਹੁੰਚ ਕੇ ਆਪਣੇ ਪਰਿਵਾਰ ਦੇ ਸੁੱਖ ਸਹਾਰੇ ਦੇ ਲਈ ਅਰਦਾਸਾਂ ਬੇਨਤੀਆਂ ਕਰਦੇ ਨੇ, ਕੰਮਕਾਜ ਦੇ ਲਈ ਪਹੁੰਚਦੇ ਨੇ, ਪਰ ਉੱਥੋਂ ਇੱਕ ਮੰਦਭਾਗੀ ਖਬਰ ਆਉਂਦੀ ਹੈ ਕਿ ਉਹਨਾਂ ਦਾ ਦੇਹਾਂਤ ਹੋ ਗਿਆ, ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਤਾਂ ਅਸੀਂ ਗੱਲਬਾਤ ਕਰਾਂਗੇ, ਇੱਥੇ ਪਿੰਡ ਦੇ ਪਤਵੰਤੇ ਸੱਜਣ ਖੜੇ ਹੋਏ ਨੇ, ਸਕੇ ਸੰਬੰਧੀ ਖੜੇ ਹੋਏ ਨੇ, ਸਾਰੇ ਜਿਹੜੇ ਕਿ ਇੱਥੋਂ ਦੇ ਯਾਰ ਬੇਲੀ ਗੁਰਵੰਸ਼ਦੀਪ ਸਿੰਘ ਦੇ ਖੜੇ ਹੋਏ ਨੇ। ਤਾਂ ਅਸੀਂ ਪਹਿਲਾਂ ਸ਼ੁਰੂਆਤ ਇੱਥੋਂ ਹੀ ਕਰ ਲਈਏ ਕਿ ਇਹਨਾਂ ਲੋਕਾਂ ਨੂੰ ਪੁੱਛ ਲਈਏ ਕਿ ਕਿੰਨੀ ਉਮਰ ਸੀ, ਆਖਰ ਅਜਿਹਾ ਕੀ ਭਾਣਾ ਵਾਪਰਿਆ ਕਿ ਉਹ ਨੌਜਵਾਨ ਇੰਗਲੈਂਡ ਦੀ ਧਰਤੀ ਤੇ ਚੱਲ ਵਸਿਆ। ਤਾਂ ਇਹ ਦੇਖੋ ਕਿ ਪੂਰਾ ਜਿਹੜਾ ਕਿ ਪਿੰਡ ਇੱਥੇ ਆਇਆ ਹੋਇਆ ਹੈਗਾ। ਇਸ ਕਹਿੰਦੇ ਹੁੰਦੇ ਨੇ ਕਿ ਦੁਸ਼ਮਣ ਮਰੇ ਖੁਸ਼ੀ ਨਾ ਕਰੀਏ, ਸੱਜਣਾ ਵੀ ਮਰ ਜਾਣਾ, ਪਰ ਅੱਜ ਇਹ ਸੱਥਰ ਤੇ ਲੋਕ ਜਿਹੜੇ ਇਕੱਠੇ ਹੋਏ ਨੇ, ਅਸੀਂ ਇਹਨਾਂ ਲੋਕਾਂ ਦੇ ਨਾਲ ਗੱਲ ਕਰਾਂਗੇ। ਪਹਿਲਾਂ ਗੁਰਵੰਸ਼ਦੀਪ ਸਿੰਘ ਦੇ ਫਾਦਰ ਸਾਹਿਬ ਨੂੰ ਮਿਲਾਂਗੇ। ਜੀ ਸਤਿ ਸ਼੍ਰੀ ਅਕਾਲ, ਕਿਵੇਂ ਹੋ, ਠੀਕ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ, ਠੀਕ ਭਾਜੀ, ਇੱਦਾਂ ਹੀ ਆ, ਜਦੋਂ ਜਵਾਨ ਪੁੱਤ ਤਾਂ ਤੁਰ ਜਵੇ ਘਰ ਚੋਂ, ਫਿਰ ਠੀਕ ਤੈਨੂੰ ਪਤਾ ਹੀ ਆ ਫਿਰ।
ਘਟਨਾ ਕੀ ਵਾਪਰਦੀ ਹੈ ਜੀ? ਕਦੋਂ ਬਾਹਰ ਗਿਆ, ਕਦੋਂ ਇੰਗਲੈਂਡ ਦੀ ਧਰਤੀ ਤੇ ਪਹੁੰਚਦੇ ਨੇ, ਕੀ ਗੱਲਬਾਤ ਹੁੰਦੀ ਹੈ?
ਭਾਜੀ ਚੌਦਾਂ ਜੁਲਾਈ ਨੂੰ ਇੱਥੋਂ ਉੱਥੇ ਪਹੁੰਚਿਆ ਇੰਗਲੈਂਡ ਦੇ ਵਿੱਚ ਹੀਥਰੋ ਏਅਰਪੋਰਟ 'ਤੇ। ਬਾਅਦ ਦੇ ਵਿੱਚ ਤਿੰਨ ਕੁ ਹਫ਼ਤੇ ਉੱਥੇ ਘੁੰਮਿਆ ਫਿਰਿਆ, ਇੱਕ ਹਫ਼ਤਾ ਕੰਮ 'ਤੇ ਗਿਆ। ਬਾਅਦ ਦੇ ਵਿੱਚ ਇੱਕੀ ਅਗਸਤ ਨੂੰ ਬਿਮਾਰ ਹੁੰਦਾ, ਉਹਨੂੰ ਲੂਜ ਮੋਸ਼ਨ ਲੱਗਦੇ ਆ ਅਤੇ ਬਾਅਦ ਦੇ ਵਿੱਚ ਹੋਸਪਿਟਲ ਜਾਂਦੇ ਹਾਂ ਤਾਂ ਉੱਥੇ ਡਾਕਟਰਾਂ ਕਿਹਾ ਇਹਦੇ ਕਲੌਟ ਬਣੇ ਸਿਰ 'ਚ ਅਤੇ ਬਰੇਨ ਦਾ ਅਟੈਕ ਆਇਆ ਇਹਨੂੰ। ਅਤੇ ਉਹ ਤੋਂ ਬਾਅਦ ਫਿਰ ਦਿਨੋਂ ਦਿਨ ਉੱਥੇ ਯਾਰ ਦੋਸਤ ਸੀ ਮੇਰੇ ਸਾਰੇ, ਮੇ ਮੇਰੀ ਭੂਆ ਦੇ ਬੇਟੇ ਸੀ, ਉਹ ਸਾਰੇ ਕਹਿੰਦੇ ਵੀ ਦਿਨੋਂ ਦਿਨ ਭਾਜੀ ਥੱਲੇ ਹੀ ਜਾਣ ਡਿਆ। ਮੈਂ ਉਹਨਾਂ ਨੂੰ ਕਿਹਾ ਇੱਥੇ ਘੱਲ ਦਿਓ, ਡਾਕਟਰ ਕਹਿੰਦੇ ਨਹੀਂ ਘੱਲਣਾ।
ਤਾਂ ਇਹ ਤਸਵੀਰ ਆ ਇੱਕ ਲਾਚਾਰ ਹੋਏ ਬਾਪ ਦੀ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬ ਦੇ ਪੁੱਤਾਂ ਨੂੰ ਸੰਘਰਸ਼ਾਂ ਦੇ ਵਿੱਚੋਂ ਦੀ ਗੁਜ਼ਰਨਾ ਪਿਆ। ਪੰਜਾਬ ਦੇ ਪੁੱਤ ਕਿਸੇ ਟਾਈਮ ਉਹ ਲੋਕ ਖਾ ਗਏ ਜਿਹੜੇ ਲੋਕ ਪੰਜਾਬ ਦੇ ਲਈ ਫਾਇਦੇਮੰਦ ਨਹੀਂ ਸਨ, ਤੇ ਅੱਜ ਪੰਜਾਬ ਦੇ ਪੁੱਤਾਂ ਨੂੰ ਵਿਦੇਸ਼ ਦੀ ਧਰਤੀ ਖਾ ਗਈ ਆ। ਕਦੇ ਨਸ਼ਾ ਦੀ ਭਰਮਾਰ ਆ, ਕਦੇ ਪੰਜਾਬ ਦੇ ਜਿਹੜੇ ਨੌਜਵਾਨ ਨੇ ਵਿਦੇਸ਼ਾਂ ਦੇ ਵਿੱਚ ਜਾ ਰਹੇ ਨੇ ਜਹਾਜ਼ਾਂ ਦੇ ਜਹਾਜ਼ ਭਰ ਕੇ, ਪਰ ਉੱਥੋਂ ਆਉਂਦਾ ਕੀ ਆ, ਪੱਲੇ ਕੀ ਪੈਂਦਾ। ਤਾਂ ਇਹ ਅਸੀਂ ਤਸਵੀਰ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ। ਬਾਪੂ ਜੀ, ਤੁਹਾਨੂੰ ਕਿਵੇਂ ਪਤਾ ਲੱਗਦਾ ਕਿ ਤੁਹਾਡੇ ਪੁੱਤ ਦੀ ਡੈਥ ਹੋ ਗਈ ਆ? ਕੌਣ ਤੁਹਾਨੂੰ ਦੱਸਦਾ, ਕੌਣ ਇੱਥੋਂ ਤੱਕ ਜਿਹੜਾ ਕਿ ਮਦਦ ਕਰਦੇ ਨੇ ਇੱਧਰ ਨੂੰ ਲਿਆਉਣ ਦੇ ਵਿੱਚ?
ਜਦੋਂ ਡੈਥ ਹੋਈ, ਉਹ ਡਾਕਟਰਾਂ ਨੇ ਮੈਨੂੰ ਹੋਸਪਿਟਲ 'ਚੋਂ ਫੋਨ ਕੀਤਾ, sport ਹੋਸਪਿਟਲ 'ਚੋਂ, ਵੀ ਤੁਹਾਡਾ ਬੇਟਾ ਜਿਹੜਾ ਅਸੀਂ ਦੁਖੀ ਹਿਰਦੇ ਨਾਲ ਕਹਿੰਦੇ ਹਾਂ, ਉਹ ਜ਼ਿੰਦਗੀ ਅਤੇ ਮੌਤ ਦੀ ਜੰਗ ਹਾਰ ਗਿਆ ਵਾ। ਚਾਰ ਅਗ ਨਵੰਬ ਚਾਰ ਸਤੰਬਰ ਨੂੰ ਮੈਨੂੰ ਫੋਨ ਆਇਆ ਜੀ ਉਹਦਾ। ਅਤੇ ਬਾਅਦ ਦੇ ਵਿੱਚ ਜਿਹੜੇ ਭਾਜੀ ਹੁਣੀ ਆ, ਜੀ ਜਗਜੀਤ ਸਿੰਘ ਜੀਤਾ ਭਾਜੀ, ਪਰਮਜੀਤ ਪੰਮਾ ਅਤੇ ਭੁਪਿੰਦਰ ਸਿੰਘ ਭਾਜੀ ਹੁਣੀ, ਇਹਨਾਂ ਸਾਰਿਆਂ ਨੇ ਮਦਦ ਕੀਤੀ, ਨਾਲ ਐਨ ਆਰ ਆਈ ਵੀਰ ਜਿੰਨੇ ਹੈਗੇ ਸਾਰਿਆਂ ਮਦਦ ਕੀਤੀ। ਮੈਨੂੰ ਅੱਜ ਮੇਰੇ ਬੱਚੇ ਦਾ ਮੂੰਹ ਦਿਖਾ ਦੇਣਾ, ਨਹੀਂ ਤਾਂ ਅਸੀਂ ਇੰਨੀ ਜੋਗੇ ਨਹੀਂ ਇੱਥੇ ਸੱਦ ਲੈਂਦੇ।
ਅਫਸੋਸ ਹੁੰਦਾ ਕਿ ਜੇ ਸਰਕਾਰਾਂ ਇੱਥੇ ਹੀ ਨੌਕਰੀ ਦੇ ਦਿੰਦੀਆਂ ਤਾਂ ਸ਼ਾਇਦ ਬਾਹਰਲੀਆਂ ਕੰਟਰੀਆਂ 'ਤੇ ਅਸੀਂ ਨਾ ਜਾਣਾ ਪੈਂਦਾ ਤੇ ਸਾਡੇ ਧੀਆਂ ਪੁੱਤ ਉੱਥੇ ਜਾ ਕੇ ਨਾ ਬਰਬਾਦ ਹੁੰਦੇ ਤੇ ਨਾ ਮਾਪਿਆਂ ਦੀ ਝੋਲੀ ਚੋਂ ਪਾਸੇ ਹੁੰਦੇ ਤੇ ਨਾ ਜਿਹੜਾ ਇਹ ਪੈਸਾ ਹੈਗਾ ਉਹ ਖਰਾਬ ਹੁੰਦਾ ਤੇ ਨਾ ਹੀ ਸਾਡੇ ਘਰ-ਬਾਰ ਉੱਜੜਦੇ।
ਨਾ ਜਾਣਾ ਪੈਂਦਾ।
ਇਹ ਅਫਸੋਸ ਆ ਜਿੱਥੇ ਸਰਕਾਰਾਂ ਵੱਡੀਆਂ ਵੱਡੀਆਂ ਟਾਹਰਾਂ ਮਾਰਦੀਆਂ ਨੇ ਕਿ ਅਸੀਂ ਰੁਜ਼ਗਾਰ ਦੇ ਤਾਂ ਅਸੀਂ ਵਾਅਦੇ ਪੂਰੇ ਕਰੇ ਨੇ, ਉਹੀ ਅੱਜ ਸਾਹਮਣੇ ਆ ਤੁਹਾਡੇ ਇਸ ਸੱਥਰ 'ਤੇ ਬੈਠ ਕੇ ਅਸੀਂ ਜੋ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਉਹ ਤਸਵੀਰ ਬੇਹੱਦ ਮੰਦਭਾਗੀ ਹੈ। ਉਸ ਤਸਵੀਰ ਦੇ ਵਿੱਚ ਦੋਸ਼ ਕਿਹਨੂੰ ਦਈਏ, ਸਵਾਲ ਇਹ ਹੈ। ਤੁਸੀਂ ਸਕੇ ਸੰਬੰਧੀ ਰਿਸ਼ਤੇਦਾਰ ਹੋ?
ਆਪਾਂ ਨੂੰ ਜੀ ਮਤਲਬ ਰਿਸ਼ਤੇਦਾਰੀ ਆ, ਮਤਲਬ ਆਪਣੇ ਇਹਨਾਂ ਦਾ ਵੀ ਮੰਗੂਪੁਰ ਸਾਡੀ ਸਿਸਟਰ ਵਿਆਹੀ ਸੀ ਆ।
ਅੱਜ
ਹਾਂਜੀ ਹਾਂਜੀ।
ਅੱਜ ਅੱਜ ਦੀ ਜਿਹੜੀ ਇਹ ਸੱਥਰ 'ਤੇ ਆਪਾਂ ਬੈਠੇ ਹਾਂ, ਇਸ ਸੱਥਰ 'ਤੇ ਬੜੀ ਬੇ ਮੰਦਭਾਗੀ ਜਿਹੜੀ ਕਿ ਬਹੁਤ ਜ਼ਿਆਦਾ ਮੰਦਭਾਗੀ ਘਟਨਾ ਵਾਪਰੀ। ਇੱਕ ਨੌਜਵਾਨ ਦਾ ਤੁਰ ਜਾਣਾ, ਜੇ ਕਿਤੇ ਇੱਥੇ ਰੁਜ਼ਗਾਰ ਮਿਲਿਆ ਹੁੰਦਾ ਸ਼ਾਇਦ ਇਹ ਘਟਨਾ ਨਾ ਵਾਪਰਦੀ।
ਕਰਨੇ ਸੀ। ਹਾਂਜੀ ਹਾਂਜੀ। ਉਹ ਸਰਕਾਰਾਂ ਨੂੰ ਕਹਿਣ ਨੂੰ ਗੱਲਾਂ ਹੋਰ ਆ ਜੀ, ਕਰਦੀਆਂ ਹੋਰ ਆ। ਵੀ ਗੱਲੀਂ ਬਾਤੀ ਸਾਰਾ ਕੁਛ ਹੋਈ ਜਾਂਦਾ ਵੀ ਮਤਲਬ ਰੁਜ਼ਗਾਰ ਸਾਰਿਆਂ ਨੂੰ ਦੇ ਦਿੱਤਾ। ਕੋਈ ਮਤਲਬ ਕੁਛ ਵੀ ਚੀਜ਼ ਆ, ਮਤਲਬ ਮਿਲਦਾ ਕਿਸੇ ਨੂੰ ਕੁਛ ਵੀ ਨਹੀਂ ਗਾ। ਹਾਂਜੀ।
ਤੁਸੀਂ ਬਜ਼ੁਰਗੋ, ਇਹ ਘਟਨਾਵਾਂ ਵਾਪਰਦੀਆਂ ਨੇ ਵਿਦੇਸ਼ਾਂ ਦੀ ਧਰਤੀ ਤੇ, ਇੱਕ ਨਹੀਂ ਅਨੇਕਾਂ ਵਾਰ ਪੰਜਾਬ ਦੇ ਪੁੱਤਾਂ ਦੀਆਂ ਲਾਸ਼ਾਂ ਆਈਆਂ ਨੇ, ਕਈ ਉੱਥੇ ਰੁਲ ਜਾਂਦੀਆਂ ਨੇ, ਹਨਾ?
ਹਨਾ। ਦੇਖੋ ਜੀ, ਅੱਜ ਜਿਹੜੇ ਆਪਾਂ ਸਸਲ ਤੇ ਬੈਠੇ ਹਾਂ, ਬੜੀ ਦੁਖਦਾਈ ਖਬਰ ਆ। ਸਾਡਾ ਬੇਟਾ ਗੁਰਵੰਸ਼ਦੀਪ ਸਿੰਘ ਬੜੇ ਚਾਵਾਂ ਮਲਾਰਾਂ ਦੇ ਨਾਲ ਘਰੋਂ ਤੋਰਿਆ। ਬੱਚੇ ਦੇ ਵੀ ਮਨ 'ਚ ਚਾਅ ਸੀ ਵੀ ਮੈਂ ਇਕੱਲਾ ਇਕੱਲਾ ਹੈਗਾ, ਮੈਂ ਕੁਛ ਕਰਕੇ ਦਿਖਾਵਾਂ ਆਪਦੇ ਬਾਪ ਨੂੰ। ਮੈਨੂੰ ਅਠਾਰਾਂ ਉੱਨੀ ਸਾਲ ਇਹਨਾਂ ਨੇ ਪਾਲਿਆ। ਇਹ ਨਹੀਂ ਸੀ ਪਤਾ ਵੀ ਉਸ ਬੇਟੇ ਨੇ ਸਾਡੇ ਨੇ ਅੱਜ ਇੱਦਾਂ ਹੋਣੀ ਆ, ਉਹਨੇ ਇਸ ਦੁਨੀਆ ਤੋਂ ਚਲੇ ਜਾਣਾ। ਬੜਾ ਦੁਖਦਾਈ ਆ। ਪਹਿਲਾਂ ਉਹਦਾ ਬਾਬਾ ਜੀ ਸੀ, ਉਹ ਗੁਜ਼ਰ ਗਿਆ ਇਸ ਘਰ ਦੇ ਵਿੱਚ, ਕਮਾਉਣ ਵਾਲਾ ਉਹ ਸੀ। ਇਹ ਛੋਟਾ ਜਿਹਾ ਸੀ ਦਾ ਉਦੋਂ, ਕੁੱਛੜ ਵਰਗਾ ਹੀ ਸੀ ਦਾ। ਇਹ ਅਠਾਸੀ ਉਣਾਨਵੇਂ ਦੀ ਗੱਲ ਆ। ਮਿੱਟੀ ਪੈਂਦੀ ਸੀ ਸਾਡੇ, ਫਸਲ ਮਰ ਗਈ ਅਠਾਸੀ ਵਾਲੀ ਅਤੇ ਤੋੜ ਪੂਰਦਾ ਸੀ ਬਾਬਾ ਇਹਦਾ, ਉੱਥੇ ਰੋਜੀ ਰੋਟੀ ਕਮਾਉਣ ਗਏ, ਨਾਲ ਲੇਬਰ ਦੇ ਬੰਦੇ ਸੀ। ਟਰਾਲੀ ਟਰੈਕਟਰ ਦੋਵੇਂ ਪਲਟ ਗਏ, ਘੁਮਾਟਣੀਆਂ ਖਾਂਦੇ ਥੱਲੇ ਚਲੇ ਗਏ। ਉਹਨਾਂ ਦੋ ਮਜ਼ਦੂਰਾਂ, ਇੱਕ ਮਜ਼ਦੂਰ ਦੀ ਅਤੇ ਇੱਕ ਉਹਨਾਂ ਦੀ ਡੈਥ ਹੋ ਗਈ। ਇਹਦੀ ਮਾਂ ਨੇ ਬੜੇ ਤਰਲਿਆਂ ਦੇ ਨਾਲ ਇਹਨੂੰ ਪਾਲਿਆ, ਵੱਡਾ ਕੀਤਾ, ਵੱਡਾ ਕਰਕੇ ਇਹਨੂੰ ਵਿਆਹਿਆ, ਵਿਆਹ ਕੇ ਬੱਚਾ ਪੈਦਾ ਹੋਇਆ। ਕੁਛ ਥੋੜ੍ਹਾ ਦੁੱਖ ਭੁੱਲਣ ਲੱਗਾ ਇਹਨਾਂ ਨੂੰ ਵੀ ਪਿਛਲਾ ਜਿਹੜਾ ਦੁੱਖ ਆ ਭੁੱਲ ਜਾਊਗਾ। ਪਰ ਐਸ ਬੇਟੇ ਨੇ ਬਾਬੇ ਤੋਂ ਵੀ ਲੈ ਕੇ ਹੁਣ ਤੱਕ ਜਾਗਰਤ ਕਰ ਦਿੱਤਾ। ਇਹ ਬਹੁਤ ਬਹੁਤ ਦੁਖਦਾਈ ਖਬਰ ਆ ਸਾਡੇ ਨਗਰ ਦੇ ਵਿੱਚ। ਸਾਰਾ ਪਿੰਡ ਮਹਿਸੂਸ ਉਦੋਂ ਦਾ ਕਰ ਰਿਹਾ, ਬੈਠਾ ਮਾਯੂਸ ਹੋ ਕੇ ਬੈਠਾ। ਘਰ ਇਹਨਾਂ ਦੇ ਸੌ ਪੰਜਾਹ ਦਾ ਰੋਜ਼ ਹੀ ਆਉਣ ਜਾਣ ਰਿਹਾ। ਮੇਰਾ ਖਿਆਲ ਅੱਜ ਵੀਹ ਦਿਨ ਹੋ ਗਏ ਹੋਣੇ ਆ ਇਹਨਾਂ ਨੂੰ ਬੈਠਿਆਂ ਨੂੰ, ਰੋਜ਼ ਨਾ ਰਾਤ ਚੈਨ ਨਾ ਦਿਨ ਚੈਨ। ਮਹਾਰਾਜ ਨੇ ਬਹੁਤ ਜ਼ਿਆਦਾ ਇਹਨਾਂ ਦੇ ਨਾਲ ਕੀਤੀ ਆ। ਦੇਖੋ, ਅਸੀਂ ਲੋਕ ਲੰਗਰ ਲਾ ਸਕਦੇ ਹਾਂ, ਗਰੀਬ ਦੀ ਮਦਦ। ਬਾਬੇ ਨਾਨਕ ਦਾ ਫਰਮਾਨ ਬਹੁਤ ਵਧੀਆ ਵਾ। ਉਹਦੇ ਫਰਮਾਨ ਦੇ ਹਿਸਾਬ ਨਾਲ ਉੱਥੋਂ ਦੇ ਐਨ ਆਰ I ਵੀਰਾਂ ਨੇ, ਪਿੰਡ ਦੇ ਬੱਚਿਆਂ ਨੇ ਆਪਣੇ ਆਪ ਨੂੰ ਇਹ ਸਮਝ ਕੇ ਵੀ ਇਹ ਕਿਸੇ ਨਾਲ ਵੀ ਵਾਪਰ ਸਕਦੀ ਹੈ ਘਟਨਾ, ਉਹਨਾਂ ਯਤਨ ਕੀਤਾ। ਉਹਨਾਂ ਭੱਜ ਨੱਸ ਕਰਕੇ ਇਹਨੂੰ ਹਸਪਤਾਲ ਦੇ ਵਿੱਚ ਪਹਿਲਾਂ ਦਾਖਲ ਕਰਾਇਆ। ਜਦੋਂ ਇਹ ਇਹਦਾ ਦੇਹਾਂਤ ਹੋ ਗਿਆ, ਫਿਰ ਉਹਨਾਂ ਨੇ ਲਾਸ਼ ਲੈਣ ਦੀ ਉੱਥੋਂ ਕੀਤੀ ਆ, ਸਾਰਾ ਪ੍ਰਬੰਧ ਉਹਨਾਂ ਨੇ ਵਿਚਾਰਿਆਂ ਨੇ ਕੀਤਾ। ਬਹੁਤ ਬਹੁਤ ਯਤਨ ਕੀਤਾ ਉਹਨਾਂ ਨੇ, ਮਾਇਆ ਇਕੱਤਰ ਕੀਤੀ ਕਰਕੇ ਅਤੇ ਇਸ ਨੂੰ ਇੱਥੇ ਲਿਆਂਦਾ। ਨਹੀਂ ਤੇ ਇਹਨੇ ਵਿਚਾਰੇ ਨੇ ਕਿੱਥੋਂ ਉੱਥੋਂ ਜਾ ਕੇ ਆਪਦੇ ਪੁੱਤਰ ਦੀ ਲਾਸ਼ ਲੈ ਆਉਣੀ ਸੀ, ਮੂੰਹ ਦੇਖ ਲੈਣਾ ਸੀ ਕਿਤੇ। ਉਹਨਾਂ ਦਾ ਕੋਟ ਕੋਟ ਧੰਨਵਾਦ ਐਨ ਆਰ I ਵੀਰਾਂ ਦਾ, ਨਗਰ ਨਿਵਾਸੀ ਦੇ ਬੱਚਿਆਂ ਦਾ। ਬੱਚੇ ਜਿਹੜੇ ਉੱਥੇ ਗਏ ਆ, ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ ਕਰੇ, ਲੰਮੀਆਂ ਲੰਮੀਆਂ ਉਮਰਾਂ ਬਖਸ਼ਿਸ਼ ਕਰੇ, ਜਿਨ੍ਹਾਂ ਨੇ ਇਸ ਬੱਚੇ ਨੂੰ ਸਾਡੇ ਪਿੰਡ, ਸਾਡੇ ਦੇਸ਼ ਵਿੱਚ ਭੇਜ ਦਿੱਤਾ। ਮਹਾਰਾਜ ਸਾਡੀ ਇਹੋ ਅਰਦਾਸ ਹੈ, ਇਸ ਬੱਚੇ ਨੂੰ ਮਹਾਰਾਜ ਚਰਨਾਂ 'ਚ ਨਿਵਾਸ ਦੇਵੇ, ਥਾਂ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਲੇਜਾ ਹੁੰਦੇ ਨੇ ਪੁੱਤ ਤੇ ਬਾਪ ਦੇ ਮੋਢਿਆਂ 'ਤੇ ਜਦੋਂ ਇੱਕ ਜਵਾਨ ਪੁੱਤ ਦਾ ਭਾਰ ਪੈ ਜਾਵੇ ਤਾਂ ਉਦੋਂ ਅੱਖਾਂ ਦੇ ਮੂਹਰੇ ਹਨੇਰਾ ਛਾ ਜਾਂਦਾ, ਜਿਹੜਾ ਸਮਾਜ ਆ ਉਹ ਸੁੰਨਾ ਸੁੰਨਾ ਲੱਗਦਾ। ਅੱਜ ਅਸੀਂ ਇਸ ਸੱਥਰ 'ਤੇ ਕੋਈ ਵਿਊ ਲੈਣ ਨਹੀਂ ਆਏ, ਕੋਈ ਇਸ ਸੱਥਰ 'ਤੇ ਲਾਇਕ ਲੈਣ ਨਹੀਂ ਆਏ। ਇਸ ਸੱਥਰ 'ਤੇ ਅਸੀਂ ਬੈਠੇ ਹਾਂ ਤਾਂ ਇਸ ਕਰਕੇ ਬੈਠੇ ਹਾਂ ਕਿ ਜਿਹੜਾ ਗੁਰਵੰਸ਼ਦੀਪ ਸਿੰਘ ਦੇ ਨਾਲ ਵਾਪਰਿਆ, ਸਰਕਾਰਾਂ ਅਗਾੜੀ ਬੇਨਤੀ ਆ ਕਿ ਅੱਗਿਓਂ ਕਿਸੇ ਦਾ ਪੁੱਤ ਨਾ ਕਿਸੇ ਵਿਦੇਸ਼ੀ ਧਰਤੀ 'ਤੇ ਇਸ ਤਰ੍ਹਾਂ ਜਾਵੇ ਕਿ ਉਹਨਾਂ ਨੂੰ ਇੱਥੇ ਹੀ ਸਾਂਭ ਲਿਆ ਜਾਵੇ। ਤਾਂ ਅਸੀਂ ਇਹਨਾਂ ਦੇ ਹੋਰ ਸਕੇ ਸੰਬੰਧੀਆਂ ਦੇ ਨਾਲ ਵੀ ਜਿਹੜੀ ਕਿ ਗੱਲਬਾਤ ਕਰਾਂਗੇ, ਕਿਉਂਕਿ ਸੱਥਰ 'ਤੇ ਬੈਠਿਆਂ ਨੂੰ ਗੱਲਾਂ ਨਹੀਂ ਔੜਦੀਆਂ ਹੁੰਦੀਆਂ, ਸੱਥਰ 'ਤੇ ਬੈਠਿਆਂ ਨੂੰ ਦੁੱਖ ਔੜਦੇ ਹੁੰਦੇ ਨੇ ਜਿਹੜੇ ਅਸੀਂ ਸਾਂਝੇ ਕਰਦੇ ਹਾਂ। ਇਹ ਕੈਮਰੇ ਦੀ ਕੈਦ ਦੇ ਵਿੱਚ ਤਸਵੀਰਾਂ ਜਿਹੜੀਆਂ ਅਸੀਂ ਸਾਂਝੀਆਂ ਕਰ ਰਹੇ ਹਾਂ, ਉਹ ਗੁਰਵੰਸ਼ਦੀਪ ਸਿੰਘ ਦੀ ਥੋੜ੍ਹੇ ਟਾਈਮ ਤੱਕ ਡੈੱਡ ਬੋਡੀ ਇੱਥੇ ਪਹੁੰਚ ਜਾਣੀ ਆ ਅਤੇ ਉਹ ਡੈੱਡ ਬੋਡੀ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਇੱਕ ਨੌਜਵਾਨ ਕਿਸ ਤਰ੍ਹਾਂ ਵਿਦੇਸ਼ ਦੀ ਧਰਤੀ ਨੇ ਖਾ ਲਿਆ। ਜਿੱਥੇ ਸਾਡੇ ਨੌਜਵਾਨਾਂ ਨੂੰ ਨਸ਼ਾ ਖਾ ਰਿਹਾ, ਉੱਥੇ ਹੀ ਸਾਡੇ ਨੌਜਵਾਨਾਂ ਨੂੰ ਵਿਦੇਸ਼ ਦੀਆਂ ਧਰਤੀਆਂ ਵੀ ਖਾ ਰਹੀਆਂ ਨੇ। ਕੁਝ ਕੁ ਤਾਂ ਇੱਥੋਂ ਆਪਣਾ ਜ਼ਮੀਨਾਂ ਜਾਇਦਾਦਾਂ ਵੇਚ ਵੱਟ ਕੇ ਬਾਹਰ ਜਾ ਕੇ ਸੈਟਲ ਹੋ ਗਏ ਨੇ, ਪੱਕੇ ਤੌਰ 'ਤੇ ਰਹਿਣ ਲੱਗ ਗਏ ਨੇ, ਅਤੇ ਕੁਝ ਕੁ ਨੌਜਵਾਨ ਜਿਹੜੇ ਰੁਜ਼ਗਾਰ ਦੀ ਭਾਲ ਦੇ ਵਿੱਚ ਆ, ਉਹ ਜਦੋਂ ਜਾਂਦੇ ਨੇ ਜਾਂ ਤਾਂ ਉਹਨਾਂ ਨਾਲ ਰਸਤੇ ਦੇ ਵਿੱਚ ਵੱਡੇ ਹਾਦਸੇ ਵਾਪਰ ਜਾਂਦੇ ਨੇ ਅਤੇ ਜਾਂ ਫਿਰ ਵਿਦੇਸ਼ ਦੀ ਧਰਤੀ ਉਹਨਾਂ ਨੂੰ ਰਾਸ ਨਹੀਂ ਆਉਂਦੀ। ਕਈਆਂ ਨੂੰ ਵਿਚਾਰਿਆਂ ਨੂੰ ਘਰ-ਬਾਰ ਇੱਥੋਂ ਵੇਚ ਕੇ ਜਾਣਾ ਪੈਂਦਾ ਅਤੇ ਉੱਧਰੋਂ ਫੇਰ ਡਿਪੋਰਟ ਹੋ ਜਾਂਦੇ ਨੇ, ਇੱਧਰ ਆ ਕੇ ਉਹ ਖੁਦਕੁਸ਼ੀਆਂ ਦੇ ਰਾਹ ਪੈ ਜਾਂਦੇ ਨੇ। ਪਰ ਗੁਰਵੰਸ਼ਦੀਪ ਸਿੰਘ ਨਾਲ ਕੁਛ ਅਲੱਗ ਹੋਇਆ। ਉਹ ਇੱਥੋਂ ਚੌਦਾਂ ਜੁਲਾਈ ਨੂੰ ਇਹਨਾਂ ਦੇ ਦੱਸਣ ਮੁਤਾਬਕ ਪਹੁੰਚੇ ਤਾਂ ਉੱਥੇ ਪਹੁੰਚਦਿਆਂ ਸਾਰ ਬਿਮਾਰ ਹੋ ਜਾਂਦੇ ਨੇ। ਬਿਮਾਰ ਹੋਣ ਤੋਂ ਬਾਅਦ ਉਹਨਾਂ ਦੀ ਜਿਹੜੀ ਕਿ ਡੈਥ ਹੋ ਜਾਂਦੀ ਹੈ। ਡੈੱਡ ਬੋਡੀ ਅੱਜ ਇੱਥੇ ਪਹੁੰਚੇਗੀ। ਬਜ਼ੁਰਗੋ, ਅਪੀਲ ਕੀ ਕਰਨੀ ਚਾਹੁੰਦੇ ਹੋ ਜਿਹੜੇ ਨਵੇਂ ਨੌਜਵਾਨ ਨੇ, ਜਿਹੜੇ ਬਾਹਰ ਨੂੰ ਜਾਣ ਦੀਆਂ ਪੂਰੇ ਤਹੱਈਏ ਕਰ ਰਹੇ ਨੇ ਕਿ ਅਸੀਂ ਬਾਹਰ ਜਾਣਾ, ਵਿਦੇਸ਼ਾਂ ਦੀ ਧਰਤੀ 'ਤੇ ਜਾਣਾ?
ਭਾਜੀ, ਮਜਬੂਰੀ ਨੂੰ ਕੋਈ ਜਾਂਦਾ, ਮਜਬੂਰੀ ਤੋਂ ਬਗੈਰ ਉੱਦਾਂ ਤਾਂ ਕੋਈ ਜਾਂਦਾ ਨਹੀਂ। ਸਭ ਨੂੰ ਆਪਦੀ ਆਪਦੀ ਮਜਬੂਰੀ ਹੈ ਵੀ ਚੱਲ ਸਾਡੇ 'ਤੇ ਗਰੀਬੀ ਹੈ, ਗਰੀਬੀ ਘੱਟ ਹੋਵੇ। ਪਰ ਆਪਣੀਆਂ ਸਰਕਾਰਾਂ ਵਾਂ, ਸਰਕਾਰਾਂ ਬਹੁਤ ਨਿਕੰਮੀਆਂ ਵਾਂ। ਪਹਿਲੋਂ ਅਕਾਲੀ ਆਏ, ਫਿਰ ਕਾਂਗਰਸੀ ਆਏ, ਫਿਰ ਇਹਨਾਂ ਨੂੰ ਬਣਾਇਆ, ਆਮ ਪਾਰਟੀ ਨੂੰ ਬਣਾਇਆ। ਇਹਨਾਂ 'ਤੇ ਉਮੀਦਾਂ ਸੀ, ਇਹਨਾਂ ਦੀ ਉਮੀਦਾਂ ਵੀ ਬੇਕਾਰ ਹੀ ਗਈਆਂ। ਲੋਕ ਸਾਰੇ ਦੁਖੀ ਉਹਨਾਂ ਤੋਂ ਇਹਨਾਂ ਵੱਲੋਂ ਹੋਏ ਵੀ ਚਲੋ ਸਾਡੇ ਬੱਚਿਆਂ ਨੂੰ ਨੌਕਰੀਆਂ ਮਿਲਣਗੀਆਂ, ਸਾਡੇ ਬੱਚਿਆਂ ਨੂੰ ਰੋਜ਼ਗਾਰ ਮਿਲਣਗੇ, ਪਰ ਇਹਨਾਂ ਵੀ ਇੱਥੇ ਕੁਛ ਨਹੀਂ ਕੀਤਾ। ਉਦੋਂ ਵੀ ਜ਼ਿਆਦਾ ਕਰਪਸ਼ਨ ਹੋ ਗਿਆ ਇੱਥੇ, ਉਦੋਂ ਵੀ ਜ਼ਿਆਦਾ ਬੇਰੁਜ਼ਗਾਰੀ ਹੋ ਗਈ, ਚੋਰੀਆਂ, ਸਾਰਾ ਨਸ਼ੇ 'ਚ ਲੋਕ ਲੱਗ ਗਏ, ਬੱਚੇ ਲੱਗ ਗਏ ਨਸ਼ੇ 'ਤੇ। ਬਹੁਤ ਸਰਕਾਰਾਂ ਗੰਦੀਆਂ। ਇਹ ਸਰਕਾਰਾਂ ਦਾ ਜਿਹੜਾ ਨਾ, ਇਹ ਸਰਕਾਰਾਂ ਦੀ ਵਜ੍ਹਾ ਹੀ ਇਹ ਹੈ ਵੀ ਪੰਜਾਬ ਨੂੰ ਖਾਲੀ ਕਰੋ ਇੱਥੋਂ ਦਵਾ ਦਵ, ਇਹ ਸਾਡੇ ਅੱਗੇ ਨਾ ਬੋਲਣ। ਜਿਹੜਾ ਪੰਜਾਬੀ ਯੂਥ ਆ, ਨਵਾਂ ਯੰਗਮੈਨ ਯੂਥ ਆ, ਇਹ ਸਾਡੇ ਅੱਗੇ ਨਾ ਬੋਲੇ, ਇਹਨਾਂ ਨੂੰ ਇੱਥੋਂ ਕੱਢੋ।
ਹਾਂਜੀ।
ਚਲੋ ਸੱਥਰ ਤੇ ਬੈਠਿਆਂ ਤੋਂ ਜਿਹੜੀ ਗੱਲਾਂ ਬਾਤਾਂ ਚੱਲਦੀਆਂ ਨੇ, ਕਿੰਨਾ ਕੁ ਕਰਜ਼ਾ ਚੁੱਕ ਕੇ ਭੇਜੇ ਸੀ ਗੁਰਵੰਸ਼ਦੀਪ ਸਿੰਘ ਨੂੰ ਬਾਹਰ?
ਭਾਜੀ ਤੇਈ ਕੁ ਲੱਖ ਰੁਪਈਆ ਲਾ ਕੇ ਭੇਜਿਆ ਸੀ ਇੱਥੋਂ, ਯਾਨੀ ਕਿ ਬਾਰਾਂ ਲੱਖ ਲਿਮਟ ਬਣਾਈ ਕੈਪੀਟਲ ਬੈਂਕ 'ਚੋਂ ਅਤੇ ਕੁਛ ਸਾਡੇ ਇੱਥੇ ਲਾਗੇ ਗੁਆਂਢੀ ਆ ਆੜ੍ਹਤੀਆ ਜਸਵਿੰਦਰ ਸਿੰਘ, ਉਹ ਤੋਂ ਫੜੇ ਸੀਗੇ। ਫੜ ਕੇ ਤਾਂ ਚਲੋ ਜੋ ਸਾਡਾ ਫਰਜ਼ ਸੀ ਅਸੀਂ ਉਹ ਨਿਭਾਇਆ ਵੀ ਚਲੋ ਹੌਲੀ ਹੌਲੀ ਸਾਲ ਦੋ ਸਾਲਾਂ ਨੂੰ ਸਾਡੀ ਗਰੀਬੀ ਕੱਟੀ ਜਾਊ, ਚਲੋ ਪੈਸੇ ਕਮਾਊ ਅਸੀਂ ਅੱਜ ਹੋਰ ਕੱਲ੍ਹ ਹੋਰ, ਵੀ ਚਲੋ ਚੰਗੇ ਦਿਨ ਆਉਣਗੇ। ਮਾੜੇ ਦਿਨ ਸਾਰੀ ਉਮਰ ਮਾੜੇ ਦਿਨ ਹੀ ਦੇਖੇ ਆ, ਵੀ ਚੰਗੇ ਦਿਨ ਆਉਣਗੇ, ਪਰ ਪਰਮਾਤਮਾ ਨੇ ਸਾਨੂੰ ਪੌੜੀ ਦਾ ਡੰਡਾ ਫੜਾ ਕੇ ਅਤੇ ਫਿਰ ਸਾਨੂੰ ਥੱਲੇ ਸਿੱਟਤਾ।
ਅਫਸੋਸ ਹੁੰਦਾ ਵੀ ਜੇ ਨਾ ਭੇਜਦੇ ਸ਼ਾਇਦ ਇਹ ਘਟਨਾ ਨਾ ਵਾਪਰਦੀ?
ਹਾਂਜੀ, ਹੁਣ ਅਫਸੋਸ ਤਾਂ ਹੁੰਦਾ ਹੀ ਹੈ। ਜਦੋਂ ਬੇਟਾ ਜਾਣ ਲੱਗਾ ਇੱਥੇ ਮੈਂ ਕਿਹਾ ਸੀ ਵੀ ਬੇਟੇ ਨੂੰ, ਮੈਂ ਕਿਹਾ ਪੁੱਤ ਵੀ ਹੁਣ ਦੇਖ ਲਾ ਤੂੰ, ਤੇਰੀ ਮਰਜ਼ੀ ਹੈ, ਤੂੰ ਇਹ ਨਾ ਕਹੀਂ ਵੀ ਅਸੀਂ ਤੇਰੇ 'ਤੇ ਪ੍ਰੈਸ਼ਰ ਪਾਉਣੇ ਆ, ਇਹ ਤੇਰੀ ਮਰਜ਼ੀ ਹੈ, ਤੂੰ ਜਾਣਾ ਜਾ, ਨਹੀਂ ਤਾਂ ਇੱਥੇ ਕੋਈ ਕੰਮ ਕਰ ਲੈ। ਕਹਿੰਦਾ ਡੈਡੀ ਵੀ ਜੇ ਮੈਂ ਪੜ੍ਹਿਆ ਵੀ ਦੋ ਤਿੰਨ ਸਾਲ ਪੜ੍ਹ ਕੇ ਵੀ ਮੈਨੂੰ ਕਿਹੜਾ ਨੌਕਰੀ ਮਿਲਣੀ, ਫਿਰ ਮੈਂ ਉੱਥੇ ਹੀ ਬਾਹਰ ਹੀ ਜਾਣਾ। ਅਤੇ ਕਹਿੰਦਾ ਜੇ ਮੈਂ ਹੁਣ ਚੱਲ ਜੂੰ ਤਾਂ ਉਦੋਂ ਤਾਈਂ ਸੈੱਟ ਹੋ ਜੂੰਗਾ। ਅਤੇ ਆਹੀ ਸ਼ਬਦ ਸਾਨੂੰ ਕਹਿ ਕੇ ਅਤੇ ਚੁੱਪ ਕਰਕੇ ਇੱਥੋਂ ਤਿਆਰ ਹੋ ਕੇ ਚੱਲ ਗਿਆ।
ਉਮਰ ਕਿੰਨੀ ਸੀ? ਉੱਨੀ ਸਾਲ?
ਸਾਢੇ ਕੁ ਉੱਨੀ ਸਾਲ ਦੀ ਵੀ ਭਾਜੀ।
ਮਹਿਜ਼ ਉੱਨੀ ਸਾਲ ਦੀ ਉਮਰ ਤੇ ਉੱਨੀ ਸਾਲ ਦੀ ਉਮਰ ਦੇ ਵਿੱਚ ਕਬੀਲਦਾਰੀਆਂ ਜਿਹੜੀਆਂ ਉਹ ਸਿਰਾਂ ਤੇ ਭਾਰੂ ਪੈਂਦੀਆਂ ਨੇ। ਕਹਿਣ ਨੂੰ ਕੁਛ ਨਹੀਂ ਬਚਦਾ ਪਿੱਛੇ, ਹਰ ਇੱਕ ਦੀਆਂ ਅੱਖਾਂ ਨੇ ਜਿਹੜੀਆਂ ਉਹ ਨਮ ਨੇ ਤੇ ਅੱਜ ਗੁਰਵੰਸ਼ਦੀਪ ਸਿੰਘ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਅਸੀਂ ਅਰਦਾਸ ਕਰਦੇ ਹਾਂ ਗੁਰੂ ਮਹਾਰਾਜ ਅੱਗੇ ਕਿ ਗੁਰਵੰਸ਼ਦੀਪ ਸਿੰਘ ਦੀ ਆਤਮਾ ਨੂੰ ਸ਼ਾਂਤੀ ਬਖਸ਼ੀ ਜਾਵੇ, ਚਰਨਾਂ ਦੇ ਵਿੱਚ ਨਿਵਾਸ ਬਖਸ਼ਣ ਗੁਰੂ ਮਹਾਰਾਜ, ਤੇ ਅੱਗਿਓਂ ਪੰਜਾਬ ਦਾ ਪੁੱਤ ਅਜਿਹੇ ਹਾਲਾਤਾਂ ਦੇ ਵਿੱਚ ਪੰਜਾਬ ਦੀ ਧਰਤੀ ਤੇ ਮੁੜ ਵਾਪਸ ਨਾ ਆਵੇ, ਕਿਉਂਕਿ ਪੰਜਾਬ ਦੇ ਵਿੱਚ ਉਹਨਾਂ ਦੇ ਘਰ ਦੇ ਉਡੀਕਦੇ ਹੁੰਦੇ ਨੇ। ਇਹ ਦੇਸ਼ ਪੰਜਾਬ ਜਿਹੜਾ ਗੁਰੂਆਂ ਪੀਰਾਂ ਦੀ ਧਰਤੀ ਹੈ, ਇਸ ਦੇਸ਼ ਪੰਜਾਬ ਨੂੰ ਪਤਾ ਨਹੀਂ ਕੈਸੀ ਨਜ਼ਰ ਲੱਗੀ ਕਿ ਸਾਡੇ ਪੰਜਾਬ ਦੇ ਪੁੱਤ ਧੜਾ ਧੜ ਜਾਂ ਤਾਂ ਨਸ਼ੇ ਵੱਲ ਵਧਣੇ ਸ਼ੁਰੂ ਹੋਏ ਤੇ ਜਾਂ ਫਿਰ ਬਾਹਰ ਵੱਲ ਵਧਣੇ ਸ਼ੁਰੂ ਹੋਏ। ਤੁਸੀਂ ਪਤਵੰਤੇ ਹੋ ਇਸ ਨਗਰ ਦੇ, ਇਸ
ਮੈਂ ਤੇ ਜੀ ਆਪਣਾ ਪਰਿਵਾਰ ਹੀ ਆ ਇਸ ਨਗਰ ਦੇ ਵਿੱਚੋਂ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ, ਮੈਂ ਗੁਰਬਾਣੀ ਦੀ ਸੰਥਿਆ ਇਹ ਨਗਰ ਤੋਂ ਬਖਸ਼ਿਸ਼ ਹੋਈ ਹੈ।
ਇਲਾਕੇ ਦੇ।
ਹੁਣ ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਾਵਨ ਸੱਚਖੰਡ ਦਰਬਾਰ ਗੁਰਦੁਆਰਾ ਸ੍ਰੀ ਬੇਰ ਸਾਹਿਬ ਵਿਖੇ ਗ੍ਰੰਥੀ ਸਿੰਘ ਦੀ ਡਿਊਟੀ ਕਰਦੇ ਹਾਂ। ਇਹ ਸ਼ੁਰੂ ਤੋਂ ਮੇਰਾ ਵੀ ਨਾਨਕਾ ਪਰਿਵਾਰ ਇੱਥੇ ਲਾਗੇ ਹੀ ਬਾਈਕਾਂ 'ਤੇ, ਅਤੇ ਇਸ ਨਗਰ ਦੇ ਵਿੱਚੋਂ ਸੰਥਿਆ ਪ੍ਰਾਪਤ ਕਰਨ ਦੀ ਵਿਧੀ ਅਨੁਸਾਰ ਵੀ ਅਤੇ ਹੋਰ ਵੀ ਭਾਈਚਾਰਕ ਸਾਂਝਾਂ ਵੀ ਇਸ ਪਰਿਵਾਰ ਦੇ ਨਾਲ ਆਈ ਜਾਈਦਾ, ਰਸਤੇ 'ਚ ਵੀ ਮਿਲੀ ਗਿਲੀ ਦਾ। ਅਤੇ
ਬਾਬਾ ਜੀ, ਜਿਹੜੀ ਇਹ ਘਟਨਾ ਵਾਪਰੀ ਆ, ਇੱਕ ਨੌਜਵਾਨ ਦਾ ਦੁਨੀਆ ਤੋਂ ਕੂਚ ਕਰ ਦੇਣਾ, ਚਲੋ ਅਕਾਲ ਪੁਰਖ ਦਾ ਭਾਣਾ ਮੰਨਣਾ ਪੈਂਦਾ ਹਰ ਇੱਕ ਨੂੰ, ਪਰ ਵਿਦੇਸ਼ਾਂ ਦੀ ਧਰਤੀ ਤੇ ਨੌਜਵਾਨ ਜਾ ਕੇ ਫੇਰ ਉਧਰੋਂ ਡੈੱਡ ਬੋਡੀਆਂ ਇੱਕ ਤਾਬੂਤ ਦੇ ਵਿੱਚ ਬੰਦ ਹੋ ਕੇ ਆ ਜਾਣੀਆਂ।
ਵੀਰ ਜੀ, ਚਲੋ ਗੱਲ ਤੁਹਾਡੀ ਠੀਕ ਆ, ਕਿਸੇ ਦਾ ਦਿਲ ਤਾਂ ਨਹੀਂ ਕਰਦਾ ਬੱਚੇ ਨੂੰ ਬਾਹਰ ਵਿਦੇਸ਼ਾਂ ਵਿੱਚ ਘੱਲਣ ਵਾਸਤੇ। ਜੇ ਇੱਥੇ ਕੋਈ ਪੜ੍ਹ ਲਿਖ ਕੇ ਕੋਈ ਚੰਗੀਆਂ ਨੌਕਰੀਆਂ ਜਾਂ ਬੱਚਿਆਂ ਨੂੰ ਬਣਦੀ ਜੋ ਵੀ ਯੋਗ ਉਹਨਾਂ ਦੀ ਵੀ ਨੌਕਰੀ ਜਾਂ ਕਿਸੇ ਤਰ੍ਹਾਂ ਦੇ ਜਿੰਨੀ ਜਿੰਨੀ ਪੜ੍ਹਾਈ ਕੀਤੀ ਉਹਨੂੰ ਉਹੋ ਜਿਹਾ ਅਹੁਦਾ ਜਾਂ ਸੇਵਾ ਮਿਲ ਜਾਵੇ ਅਤੇ ਨਾਲੇ ਇੱਕ ਆਪਣੇ ਮਾਂ ਪਿਓ ਦੀ ਅੱਖਾਂ ਦੇ ਸਾਹਮਣੇ ਰਹੇ। ਇਹ ਘਰਾਂ ਦੀਆਂ ਜਿਹੜੀਆਂ ਮਜਬੂਰੀਆਂ ਕਾਰਨ ਕਰਕੇ ਹੀ ਜੇ ਇੱਥੇ ਬੱਚੇ, ਇੱਥੇ ਕੋਈ ਸੁਸਾਇਟੀਆਂ ਬਾਹਲੀਆਂ ਚੰਗੀਆਂ ਵੀ ਨਹੀਂ ਹੈਗੀਆਂ ਵੀ ਜਾਂ ਤਾਂ ਬਾਹਲੇ ਜਿਹੜੇ ਨੌਜਵਾਨ ਬੱਚੇ ਆ ਉਹ ਨਸ਼ੇ ਦੇ ਦਲਦਲ ਦੇ ਵਿੱਚ ਫਸੇ ਆ, ਅਤੇ ਜਿਹੜੇ ਪੜ੍ਹੇ ਲਿਖੇ ਆ ਜ਼ਿਆਦਾ ਵਿਚਾਰੇ ਨਾ ਉਹਨਾਂ ਨੂੰ ਕੋਈ ਨੌਕਰੀ ਪੇਸ਼ਾ, ਨਾ ਕੋਈ ਇਹੋ ਜਿਹੀ ਕੋਈ ਗੱਲਬਾਤ ਸਹੂਲਤ ਨਹੀਂ ਦਿੱਤੀ ਗਈ। ਇਸ ਕਰਕੇ ਉਹ ਫਿਰ ਔਖੇ ਹੋ ਕੇ ਇੱਥੋਂ ਮਾੜੀ ਸੁਸਾਇਟੀ ਦਾ ਬਚਨ ਕਰਕੇ ਮਾਂ ਪਿਓ ਵੀ ਇਹ ਸੋਚ ਲੈਂਦਾ ਵੀ ਬੱਚਿਆਂ ਨੂੰ ਕਿਤੇ ਨਾ ਕਿਤੇ ਵਿਦੇਸ਼ ਦੇ ਵਿੱਚ ਘੱਲ ਦਈਏ ਵੀ ਜਿਹੜਾ ਸਾਡਾ ਭਵਿੱਖ ਵਾ ਉਹ ਸੁਧਰ ਜਾਵੇ। ਪਰ ਇਹ ਅਕਾਲ ਪੁਰਖ ਵਾਹਿਗੁਰੂ ਜੀ ਦਾ ਭਾਣਾ ਵਾ, ਇਹ ਮੌਤ ਇੱਕ ਅਟੱਲ ਸੱਚਾਈ ਆ। ਪਰ ਭਾਈ ਇੱਕ ਮਾਤਾ ਪਿਤਾ ਦੇ ਸਾਹਮਣੇ ਦਾਦੀ ਵੀ, ਇਹ ਪਰਿਵਾਰ 'ਤੇ ਅੱਗੇ ਵੀ ਬਹੁਤ ਦੁੱਖ ਗੁਜ਼ਰੇ। ਜਿਸ ਤਰ੍ਹਾਂ ਇਹ ਵੀਰ ਜੀ ਆ, ਗੁਰਬੰਸ਼ ਜੀ ਦੇ ਜਿਹੜੇ ਬੇਟੇ ਦੇ ਜਿਹੜੇ ਦਾਦਾ ਜੀ ਸੀ, ਉਹ ਵੀ ਦੇਸ਼ ਦੀ ਸੇਵਾ ਕਰਦੇ ਸਾਲ। ਇਹ ਹੜ੍ਹਾਂ ਦੀ ਮਾਰ ਵਾਲਾ ਇਲਾਕਾ, ਇੱਥੇ ਜਦੋਂ ਪਾਣੀ ਪੂਣੀ ਆਉਂਦਾ ਸੀ, ਉਹਨਾਂ ਦੀ ਵੀ ਮੌਤ ਮੇਰੇ ਸੁਣਨ ਦੇ ਵਿੱਚ ਆਇਆ ਵੀ ਉਨਾਨਵੇਂ ਸੰਨ ਦੇ ਨਜ਼ਦੀਕ ਉਹਨਾਂ ਦੀ ਜਿਹੜੀ ਮੌਤ ਸੀ। ਇਹਨਾਂ ਵੀਰ ਜੀ ਉਹਨਾਂ ਦੇ ਪਿਤਾ ਦੀ, ਗੁਰਬੰਸ਼ ਦੇ ਦਾਦਾ ਜੀ ਦੀ ਮੌਤ ਵੀ ਹੋ ਗਈ। ਇਹਨਾਂ ਦੀ ਦਾਦੀ ਨੇ ਬਹੁਤ ਵਿਚਾਰੀ ਨੇ ਸਿਰ 'ਤੇ ਜਵਾਨੀ ਦੇ ਵਿੱਚ ਮੁਸੀਬਤ ਦਾ ਸਮਾਂ ਕੱਟ ਕੇ ਆਪਣੇ ਪੁੱਤਰ ਨੂੰ ਪਾਲਿਆ। ਵੀਰ ਜੀ ਪਲਸਰ ਹੋਏ, ਇਹਨਾਂ ਦਾ ਵਿਆਹ ਸ਼ਾਦੀ ਕੀਤਾ। ਇੱਕ ਮੇਰੇ ਨਾਂ ਭੁੱਲਦਾ ਵਾਂ ਅਤੇ ਹੋ ਸਕਦਾ ਵੀ ਇਹਨਾਂ ਦੀ ਇੱਕ ਸਿਸਟਰ ਵੀ ਆ ਅਤੇ ਦੋ ਭੈਣ ਭਾਈ ਆ ਅਤੇ ਇਹਨਾਂ ਨੂੰ ਅਤੇ ਇਹਨਾਂ ਦੇ ਦਾਦਾ ਜੀ ਸਰਦਾਰ ਸੋਹਣ ਸਿੰਘ ਜੀ ਬਾਪੂ ਜੀ, ਅਤੇ ਇਹ ਜਾਣੀ ਕਿ ਵੀ ਮਾਤਾ ਜੀ ਵੀ ਮੁਸੀਬਤਾਂ ਝੱਲਦੇ ਆਏ ਅਤੇ ਹੁਣ ਵੀ ਪੋਤਰਾ ਗੱਭਰੂ ਹੋਇਆ ਸੀ। ਇੱਥੇ ਇਸ ਦੁਨੀਆ ਦਾ ਜਿਹੜਾ ਮਾੜਾ ਸਮਾਂ ਵੇਖਦੇ ਹੋਏ ਵੀ ਇੱਥੇ ਬੱਚਿਆਂ ਦਾ ਕੋਈ ਬਹੁਤਾ ਭਵਿੱਖ ਚੰਗਾ ਨਹੀਂ, ਇਸ ਕਰਕੇ ਔਖੇ ਹੋ ਕੇ ਬੱਚੇ ਨੂੰ ਪੈਸਾ ਧੇਲਾ ਇਕੱਠਾ ਕਰਕੇ, ਤੁਹਾਨੂੰ ਪਤਾ ਹੀ ਆ ਜ਼ਿਮੀਂਦਾਰਾਂ ਨੂੰ ਪੈਸਾ ਇਕੱਠਾ ਕਰਨਾ ਕੋਈ ਏਡੀ ਵੀ ਛੇਤੀ ਨਹੀਂ ਹੋ ਜਾਂਦਾ। ਇਹ ਬੜੀ ਮੁਸ਼ਕਲ ਦੇ ਨਾਲ ਪੈਸਾ ਧੇਲਾ ਇਕੱਠਾ ਕਰਕੇ ਵਿਦੇਸ਼ ਘੱਲਿਆ ਸੀ, ਪਰ ਅਕਾਲ ਪੁਰਖ ਵਾਹਿਗੁਰੂ ਨੂੰ ਹੋਰ ਹੀ ਮਨਜ਼ੂਰ ਸੀ। ਪਰ ਇਹ ਪਰਿਵਾਰ ਨੂੰ ਨਾ ਸਹਿਣਯੋਗ ਸੱਟ ਵੱਜੀ ਆ, ਇੱਕ ਮਾਤਾ ਪਿਤਾ ਦਾਦੀ ਦੇ ਹੁੰਦਿਆਂ ਪੁੱਤਰ ਦੀ ਪੋਤਰੇ ਦੀ ਅਰਥੀ ਘਰ ਤੋਂ ਉੱਠ ਜਾਣੀ, ਇਹ ਇੱਥੇ ਆਪਾਂ ਕੋਈ ਕਹਿ ਨਹੀਂ ਸਕਦੇ। ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰੇ, ਆਪਣੇ ਚਰਨੀ ਜੋੜ ਕੇ ਪਰਿਵਾਰ ਨੂੰ, ਸਾਰੀਆਂ ਸੰਗਤਾਂ ਨੂੰ ਭਾਣਾ ਮੰਨਣ ਦਾ ਮਹਾਰਾਜ ਬਲ ਬਖਸ਼ਿਸ਼ ਕਰਨ।
ਜੀ, ਤਾਂ ਅਸੀਂ ਗੱਲ ਕਰਾਂਗੇ ਮਾਤਾ ਨਾਲ, ਦਾਦੀ ਨਾਲ, ਸਾਰਿਆਂ ਨਾਲ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਗੱਲਾਂ ਤਾਂ ਕੀ ਨੇ, ਇੱਕ ਦੁੱਖ ਆ ਜਿਹੜਾ ਉਹ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ। ਅੱਜ ਅਸੀਂ ਹਰਵੰਸ਼ਦੀਪ ਸਿੰਘ ਦੇ ਘਰ ਪਹੁੰਚੇ ਹਾਂ। ਹਰਵੰਸ਼ਦੀਪ ਸਿੰਘ ਦੇ ਫਾਦਰ ਸਾਹਿਬ ਦੇ ਨਾਲ ਗੱਲ ਕੀਤੀ ਆ, ਹੋਰ ਪਤਵੰਤੇ ਸੱਜਣਾ ਦੇ ਨਾਲ ਗੱਲ ਕੀਤੀ ਆ, ਤੇ ਹਰਵੰਸ਼ਦੀਪ ਸਿੰਘ ਦੇ ਨਾਲ ਜੋ ਕੁਝ ਇੰਗਲੈਂਡ ਦੀ ਧਰਤੀ ਤੇ ਵਾਪਰਿਆ ਉਸ ਨੂੰ ਦੇਖਦੇ ਹੋਏ ਐਨ ਆਰ ਆਈ ਵੀਰਾਂ ਦੇ ਵੱਲੋਂ ਮਦਦ ਕੀਤੀ ਗਈ। ਐਨ ਆਰ ਆਈ ਵੀਰਾਂ ਦੇ ਵੱਲੋਂ ਹਰਵੰਸ਼ਦੀਪ ਸਿੰਘ ਨੂੰ ਜਿਹੜਾ ਕਿ ਉਸ ਦੀ ਡੈੱਡ ਬੋਡੀ ਆ ਉਹ ਪੰਜਾਬ ਦੀ ਧਰਤੀ ਤੇ ਪਹੁੰਚਦੀ ਕੀਤੀ ਗਈ, ਤੇ ਤਾਂ ਕਿ ਪਰਿਵਾਰ ਜਿਹੜਾ ਕਿ ਜਾਂਦੀ ਵਾਰ ਦਾ ਮੂੰਹ ਦੇਖ ਸਕੇ। ਪੰਜਾਬ ਦੀਆਂ ਮਾਵਾਂ ਨੇ ਆਪਣੇ ਪੁੱਤਾਂ ਦੇ ਜਿਹੜੇ ਟੋਟੇ ਸੀ ਕਰਾ ਕੇ ਉਹ ਗਲਾਂ ਦੇ ਵਿੱਚ ਪਾਏ। ਪੰਜਾਬ ਦੀਆਂ ਮਾਵਾਂ ਨੇ ਨੱਬੇਵੇਂ ਦੇ ਦਹਾਕੇ ਦੇ ਵਿੱਚ ਆਪਣੇ ਪੁੱਤਾਂ ਨੂੰ ਅੱਖਾਂ ਦੇ ਸਾਹਮਣੇ ਸ਼ਹੀਦ ਹੁੰਦੇ ਦੇਖਿਆ, ਤੇ ਪਰ ਪੰਜਾਬ ਦੀਆਂ ਮਾਵਾਂ ਦਾ ਜਿਗਰਾ ਸੀ ਜਿਹੜਾ ਉਹ ਧੰਨ ਸੀਗਾ। ਪੰਜਾਬ ਦੀਆਂ ਮਾਵਾਂ ਦੇ ਪੁੱਤ ਜਦੋਂ ਨਸ਼ਿਆਂ ਦੀ ਦਲਦਲ ਦੇ ਵਿੱਚ ਫਸਣੇ ਸ਼ੁਰੂ ਹੋਏ, ਜਦੋਂ ਚਿੱਟੇ ਵਰਗੀਆਂ ਭਿਆਨਕ ਬਿਮਾਰੀਆਂ ਦੇ ਵਿੱਚ ਫਸਣੇ ਸ਼ੁਰੂ ਹੋਏ, ਤਾਂ ਪੰਜਾਬ ਦੀਆਂ ਮਾਵਾਂ ਨੇ ਇੱਕ ਤਹੱਈਆ ਕੀਤਾ ਕਿ ਸਾਡਾ ਪੁੱਤ ਇਸ ਦਲਦਲ ਦੇ ਵਿੱਚੋਂ ਬਚ ਜੇ, ਇਸ ਦਲਦਲ ਦੇ ਵਿੱਚ ਨਾ ਫਸੇ, ਤਾਂ ਕਿ ਉਹਨਾਂ ਨੂੰ ਵਿਦੇਸ਼ਾਂ ਵੱਲ ਤੋਰਿਆ ਗਿਆ। ਰੋਜੀ ਰੋਟੀ ਕਮਾਉਣ ਦੇ ਲਈ ਪੰਜਾਬ ਦੇ ਪੁੱਤ ਵੀ ਵਿਦੇਸ਼ਾਂ ਦੀ ਧਰਤੀ ਤੇ ਪਹੁੰਚੇ, ਪਰ ਇਹ ਨਹੀਂ ਸੀ ਪਤਾ ਕਿ ਹਰਵੰਸ਼ਦੀਪ ਸਿੰਘ ਨਾਲ ਜੋ ਭਾਣਾ ਵਾਪਰੇਗਾ ਉਹ ਅਕਾਲ ਪੁਰਖ ਦਾ ਮੰਨਣਾ ਪਵੇਗਾ। ਤੇ ਅੱਜ ਅਸੀਂ ਹਰਵੰਸ਼ਦੀਪ ਸਿੰਘ ਦੇ ਮਾਤਾ ਨਾਲ ਗੱਲ ਕਰਾਂਗੇ ਕਿ ਬੜੇ ਚਾਅ ਹੁੰਦੇ ਨੇ ਮਾਵਾਂ ਨੂੰ, ਕਿਉਂਕਿ ਪੰਜਾਬ ਦੇ ਵਿੱਚ ਇੱਕ ਅਜਿਹਾ ਦੌਰ ਹੀ ਕਹਿ ਸਕਦੇ ਹਾਂ ਇਸ ਨੂੰ ਕਿ ਲਾਸ਼ਾਂ ਦੇ ਉੱਪਰ ਜਿਹੜੇ ਸਿਹਰੇ ਬੰਨੇ ਜਾਂਦੇ ਨੇ, ਕਿੱਥੇ ਮਾਵਾਂ ਜਿਉਂਦਿਆਂ ਦੇ ਚਾਅ ਪੂਰੇ ਕਰਦੀਆਂ ਨੇ। ਅੱਜ ਹਰਵੰਸ਼ ਇੰਗਲੈਂਡ ਦੀ ਧਰਤੀ ਤੋਂ ਜਿਹੜੀ ਉਸ ਦੀ ਡੈੱਡ ਬੋਡੀ ਆ ਉਹ ਆ ਰਹੀ ਆ, ਤਾਂ ਅਸੀਂ ਦਾਦੀ ਜੀ ਦੇ ਨਾਲ, ਭੈਣ ਹੋਰਾਂ ਦੇ ਨਾਲ, ਮਾਂ ਦੇ ਨਾਲ ਗੱਲ ਕਰਾਂਗੇ। ਮਾਂ, ਚਾਅ ਅਧੂਰੇ ਰਹਿ ਗਏ ਹੈਗੇ ਅੱਜ।
ਮੈਂ ਕੁਛ ਨਹੀਂ ਬੋਲ ਸਕਦੀ।
ਤੁਸੀਂ ਤਾਂ ਬਹੁਤ ਦੁੱਖ ਝੱਲੇ ਨੇ। ਕਹਿੰਦੇ ਦਾਦਾ ਜੀ ਵੀ ਬੰਨ ਮਾਰਦੇ ਉੱਥੇ ਹੀ ਡੈਥ ਹੋ ਗਈ ਸੀ ਉਹਨਾਂ ਦੀ।
ਹਾਂਜੀ, ਛੋਟੇ ਛੋਟੇ ਹੀ ਮੇਰੀ ਬੱਚੀ ਤੇ ਇਹਦਾ ਗੁਰਵੰਸ਼ ਦਾ ਡੈਡੀ, ਬੜੇ ਵਾਸਤਾ ਨਾਲ ਮੈਂ ਪਾਲੇ। ਹੁਣ ਮੈਨੂੰ ਰੱਬ ਨੇ ਬਸ ਗੱਲ ਕਰ ਕਰ ਗੱਲ ਤੇ ਕੋਈ ਗੱਲ ਕਰ।
ਤਾਂ ਸੋ ਇਹ ਗੱਲ ਕਰਨ ਦੇ ਲਈ ਕੁਛ ਰਹਿ ਨਹੀਂ ਜਾਂਦਾ ਜਦੋਂ ਅਸੀਂ ਸੱਥਰ ਤੇ ਬੈਠੇ ਹੋਈਏ। ਸੱਥਰ ਇੱਕ ਨੌਜਵਾਨ ਦੀ ਲਾਸ਼ ਜਿਹੜੀ ਕਿ ਇੱਥੇ ਆਉਣੀ ਹੈ ਅੱਜ, ਡੈੱਡ ਬੋਡੀ ਆਉਣੀ ਹੈ। ਦਿਲ ਨਹੀਂ ਕਰਦਾ ਕਿ ਅਸੀਂ ਇਹਨਾਂ ਤੋਂ ਪੁੱਛੀਏ ਕੀ ਕੀ ਗੱਲ ਕਰੀਏ, ਕਿਉਂਕਿ ਬੜੇ ਚਾਅ ਸੀ ਜਿਹੜੇ ਅਧੂਰੇ ਰਹਿ ਗਏ ਨੇ, ਭੈਣ ਹੋਰੇ ਬੈਠੇ ਨੇ। ਤਾਂ ਸੋ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਤੇ ਤਸਵੀਰਾਂ ਦੇ ਜ਼ਰੀਏ ਤੁਸੀਂ ਆਪੇ ਸਮਝ ਜਾਣਾ ਕਿ ਵਿਦੇਸ਼ਾਂ ਦੀ ਵੱਲ ਆਖਰ ਨੌਜਵਾਨਾਂ ਨੂੰ ਜਾਣਾ ਕਿਉਂ ਪਿਆ। ਇਹ ਸਰਕਾਰਾਂ ਅੱਗੇ ਬੇਨਤੀ ਕਰਦੇ ਹਾਂ ਕਿ ਪੰਜਾਬ ਦੇ ਪੁੱਤਾਂ ਨੂੰ ਪੰਜਾਬ ਦੇ ਵਿੱਚ ਰੁਜ਼ਗਾਰ ਦਿੱਤੇ ਜਾਣ ਤੇ ਕੋਈ ਗਮੀ ਸ਼ਾਦੀ ਹੁੰਦੀ ਹੈ ਤਾਂ ਪੰਜਾਬ ਦੇ ਪੁੱਤ ਉਸ ਦੇ ਵਿੱਚ ਸ਼ਰੀਕ ਹੋ ਸਕਣ। ਸ਼ਾਇਦ ਅੱਜ ਇਹ ਭਾਣਾ ਨਾ ਵਾਪਰਦਾ ਜੇ ਹਰਵੰਸ਼ਦੀਪ ਸਿੰਘ ਨੂੰ ਇੱਥੇ ਰੁਜ਼ਗਾਰ ਮਿਲਿਆ ਹੁੰਦਾ, ਛੋਟਾ ਵੱਡਾ ਜਿੱਡਾ ਵੀ ਰੁਜ਼ਗਾਰ ਮਿਲਿਆ ਹੁੰਦਾ। ਤਾਂ ਅੱਜ ਅਸੀਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਗਿੱਦੜ ਪਿੰਡੀ ਤੋਂ ਇਹ ਤਸਵੀਰ ਆ, ਲੋਹੀਆਂ ਖਾਸ ਦੇ ਲਾਗੇ ਪੈ ਜਾਂਦੀ ਆ। ਸੁਲਤਾਨਪੁਰ ਲੋਧੀ ਵੀ ਇੱਥੋਂ ਨੇੜੇ ਆ, ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ। ਪਰ ਮਾਤਾ ਕੁਛ ਕਹਿਣਾ ਚਾਹੋਗੇ ਕਿਸੇ ਸਰਕਾਰ ਨੂੰ, ਕਿਸੇ?
ਪੁੱਤ ਆਉਂਦੀਆਂ ਹੀ ਨਹੀਂ, ਤੈਨੂੰ ਪਤਾ ਹੀ ਆ, ਬੱਚਿਆਂ ਨਹੀਂ ਗੱਲਾਂ ਆਉਂਦੀਆਂ। ਜਦੋਂ ਬੱਚੇ ਗਾੜੀਆਂ ਚੱਲ ਜਾਣ ਉਦੋਂ ਨਹੀਂ ਗੱਲਾਂ ਆਉਂਦੀਆਂ।
ਕਰ ਗੱਲ।
ਕੀ ਨਹੀਂ ਸਰਕਾਰ ਨੂੰ ਅਸੀਂ ਕੀ ਕਹਿਣਾ ਤੇ ਦੋਸ਼ ਤੇ ਉਹਨਾਂ ਵੀਰਾਂ ਦਾ ਧੰਨਵਾਦ ਜਿਨ੍ਹਾਂ ਸਾਡੀ ਮਿੱਟੀ ਨਾਲ ਮੇਲ ਕਰਾ ਦੇਣਾ ਸਾਰਿਆਂ ਦਾ।
ਤਾਂ ਸੋ ਇਹ ਤਸਵੀਰਾਂ ਨੇ, ਅਸੀਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਪਰ ਉਹਨਾਂ ਐਨ ਆਰ ਆਈ ਵੀਰਾਂ ਦਾ ਧੰਨਵਾਦ ਅਸੀਂ ਵੀ ਕਰਦੇ ਹਾਂ ਜਿਨ੍ਹਾਂ ਨੇ ਹਰਵੰਸ਼ ਦੀ ਡੈੱਡ ਬੋਡੀ ਨੂੰ ਇੱਥੇ ਪਹੁੰਚਦਾ ਕੀਤਾ। ਤੇ ਇਹ ਵੀ ਅਪੀਲ ਕਰਦੇ ਹਾਂ ਕਿ ਪਰਿਵਾਰ ਸਿਰ ਜਿਹੜਾ ਕਰਜ਼ਾ ਗਾ, ਕੋਈ ਅੱਗੇ ਆਵੇ ਤੇ ਉਹ ਕਰਜ਼ੇ ਨੂੰ ਲਾਹੁਣ ਦੀ ਕੋਸ਼ਿਸ਼ ਕਰੇ ਤੇ ਪਰਿਵਾਰ ਨੂੰ ਜਿਹੜਾ ਕਿ ਚਲੋ ਇੱਕ ਪਾਸੋਂ ਸੁੱਖ ਦਾ ਸਾਹ ਮਿਲੇ। ਸੋ ਅਸੀਂ ਹਰਵੰਸ਼ ਦੀ ਜਿਹੜੀ ਕਿ ਅੰਤਿਮ ਜਿਹੜੀਆਂ ਰਸਮਾਂ ਹੋਣੀਆਂ ਨੇ ਉਹ ਵੀ ਦਿਖਾਵਾਂਗੇ। ਉਹਨਾਂ ਨੂੰ ਦੇਖਣਾ ਕਿ ਇੱਕ ਘਣ ਵਰਗਾ ਨੌਜਵਾਨ ਇਸ ਜਹਾਨ ਤੋਂ ਕੂਚ ਕਰ ਗਿਆ, ਇਸ ਜਹਾਨ ਤੋਂ ਕੂਚ ਕਰ ਗਿਆ ਤੇ ਅੱਜ ਸਾਡੇ ਵਿੱਚ ਸਾਡਾ ਹਰਵੰਸ਼ਦੀਪ ਸਿੰਘ ਨਹੀਂ ਰਿਹਾ। ਸੋ ਇਹ ਤਸਵੀਰਾਂ ਨੇ, ਤਸਵੀਰਾਂ ਹੀ ਬਿਆਨ ਕਰਨਗੀਆਂ। ਹੁਣ ਜੋ ਵੀ ਲਾਰੇ, ਜੋ ਵੀ ਵਾਅਦੇ ਕੀਤੇ, ਉਹ ਸਭ ਝੂਠੇ ਨੇ। ਤਾਂ ਅਗਲੀਆਂ ਤਸਵੀਰਾਂ ਅਸੀਂ ਤੁਹਾਨੂੰ ਫੇਰ ਦਿਖਾਵਾਂਗੇ ਜਦੋਂ ਹਰਵੰਸ਼ ਦੀ ਡੈੱਡ ਬੋਡੀ ਆਉਣੀ ਹੈ ਇੱਥੇ, ਤੇ ਅਸੀਂ ਉਹ ਤਸਵੀਰਾਂ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ, ਕਿਉਂਕਿ ਇੱਕ ਵਿਦੇਸ਼ ਦੀ ਧਰਤੀ ਤੇ ਨੌਜਵਾਨ ਦੀ ਡੈਥ ਹੋ ਜਾਣੀ, ਨੌਜਵਾਨ ਦਾ, ਪੰਜਾਬ ਦੇ ਨੌਜਵਾਨ ਦਾ ਪੰਜਾਬ ਵੱਲੋਂ ਫੇਰ ਜਿਹੜਾ ਕਿ ਇੱਕ ਸਵਾਗਤ ਕੀਤਾ ਜਾਣਾਗਾ, ਪਰ ਉਹ ਸਵਾਗਤ ਜੇ ਕਿਤੇ ਜਿਉਂਦਾ ਜਾਗਦਾ ਇੱਥੇ ਆਉਂਦਾ ਤਾਂ ਵੱਖਰੇ ਢੰਗ ਨਾਲ ਆਉਣਾ ਸੀ। ਅੱਜ ਉਹੀ ਜਿਹੜਾ ਸਵਾਗਤ ਆ ਉਹ ਇੱਕ ਸੱਥਰ ਤੇ ਬੈਠੇ ਲੋਕਾਂ ਦੇ ਵੱਲੋਂ ਕੀਤਾ ਜਾਣਾ। ਤੁਸੀਂ ਜੁੜੇ ਰਹਿਣਾ, ਇਹ ਤਸਵੀਰਾਂ ਤੁਹਾਨੂੰ ਅਸੀਂ ਸਾਂਝੀਆਂ ਕਰਾਂਗੇ। ਸੋ ਮਾਫੀ ਚਾਹਾਂਗੇ ਜੇਕਰ ਕੋਈ ਵੱਧ ਘੱਟ ਸ਼ਬਦ ਕਹੇ ਗਏ ਹੋਣ।